ਬਸ ਠੀਕ ਹੈ। ਸੋ KD world Punjabi news ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ, ਜਿੱਥੇ ਕਿ ਅੱਜ ਸ਼੍ਰੀ ਰਾਮ ਨਵਮੀ ਦੇ ਅਵਸਰ ਦੇ ਉੱਤੇ ਇੱਕ ਭਵਯ ਔਰ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਸੋ ਭਗਵਾਨ ਸ਼੍ਰੀ ਰਾਮਚੰਦਰ ਮਹਾਰਾਜ ਜੀ ਦੀ ਇਹ ਵਿਸ਼ਾਲ ਪ੍ਰਤਿਮਾ ਤੁਸੀਂ ਵੇਖ ਰਹੇ ਹੋ।
Online 2, online 1।
ਪੁਰੀ ਸਾਹਿਬ ਖੜਨਗੇ ਇੱਥੇ। ਤਿਆਰ ਕਰ ਲਓ, ਕੋਈ ਗੱਲਬਾਤ ਆਪੇ ਕਰ ਲੈਣੀ ਆ, ਵੀ ਏਦਾਂ ਨਾ ਕਰੋ ਵੀ ਇਹਦੇ ਕੋਲ ਜਾਓ, ਉਹਦੇ ਕੋਲ ਜਾਓ। ਵਧੀਆ ਲਾ ਫੜ ਮਾੜੇ। ਇੱਧਰਲੀ ਸਾਈਡ ਤੇ ਲੱਗਣਾ।
ਉੱਥੇ ਦੇਖੀ ਸੀ ਮੈਂ ਭੱਦਰਕਾਲੀ ਦੇ ਮੇਲੇ ਵਿੱਚ, ਉਹ ਲੱਗਦੀ ਆ।
ਇੱਥੇ ਲਗਾਈਂ ਕਾਲਰ ਤੇ ਮਾੜੇ ਜਿਹੇ।
ਇਹਦਾ ਸ਼ਾਟ ਲੈ ਲਈਏ ਬੱਚੇ ਦਾ ਕਹਿੰਦੇ।
ਛੋਟਾ ਮਾਈਕ ਉਹਦੇ ਕੋਲ।
ਕਾਲਰ ਤੇ ਲਾਉਣਾ, ਆਹ ਦੇਖ ਲਓ, ਸਹੀ ਹੈ।
ਬਸ ਸਹੀ ਹੈ, ਠੀਕ ਹੈ ਨਾ। ਸੋ ਪਿਆਰੇ ਵੀਰੋ, ਤਸਵੀਰਾਂ ਤੁਸੀਂ ਵੇਖ ਰਹੇ ਹੋ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਸ਼੍ਰੀ ਰਾਮ ਨਵਮੀ ਦੇ ਅਵਸਰ ਤੇ ਇੱਕ ਵਿਸ਼ਾਲ ਜਿਹੜੀ ਸ਼ੋਭਾ ਯਾਤਰਾ ਸ਼ਹਿਰ ਨਕੋਦਰ ਦੇ ਵਿੱਚ ਕੱਢੀ ਗਈ। ਸੋ ਪ੍ਰਤਿਮਾ ਭਗਵਾਨ ਸ਼੍ਰੀ ਰਾਮ ਦੀ ਤੁਸੀਂ ਵੇਖ ਰਹੇ ਹੋ, ਵਿਸ਼ਾਲ ਪ੍ਰਤਿਮਾ।
ਸੋ ਇਹ ਜਿਹੜੀ ਅੱਜ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਪ੍ਰਤਿਮਾਵਾਂ ਔਰ ਵੱਖ-ਵੱਖ ਜਿਹੜੀਆਂ ਝਾਕੀਆਂ ਸੋ ਤੁਹਾਨੂੰ ਵਿਖਾ ਰਹੇ ਹਾਂ। ਸੋ ਸਬਜ਼ੀ ਮੰਡੀ ਨਕੋਦਰ ਦੀਆਂ ਬਿਲਕੁਲ ਤਾਜ਼ਾ ਔਰ live ਤਸਵੀਰਾਂ ਤੁਸੀਂ ਵੇਖ ਰਹੇ ਹੋ। ਆਵਾਜ਼ ਆ ਰਹੀ ਹੈ? ਉਹ ਚੇਤਨ ਨੂੰ ਕਹੋ, ਆ ਜਾਓ ਇੱਥੇ, ਬਾਈਟ ਦੇ ਦਿਓ।
ਕਰ ਲਾਂਗੇ। ਕਰਨੀ ਹੈ ਜ਼ਰੂਰੀ ਬਾਈਟ?
live ਚੱਲਦਾ, 2 ਮਿੰਟ। ਆ ਲਓ, ਬੁਲਾ ਲਓ ਮਾੜੇ ਬੰਦੇ, ਆ ਲਓ। ਇਹਨੂੰ ਫੜੋ ਨਾ ਤੁਸੀਂ, ਮੇਰੇ ਤੋਂ ਹੈਗਾ ਮਾਈਕ, ਥੱਲੋਂ, ਥੱਲੋਂ ਫੜ, ਥੱਲੋਂ। ਹਾਂਜੀ।
ਬੈਂਡ ਸ਼ੁਰੂ ਹੋਣ ਲੱਗਾ।
1 ਮਿੰਟ ਲੱਗਾ। ਬੁਲਾ ਲਓ ਕਿਸੇ ਨੂੰ ਬੁਲਾਉਣਾ।
ਚਲੋ ਕੋਈ ਗੱਲ ਨਹੀਂ, ਕਰ ਦੋ, ਮੈਂ ਕਰ ਦੋ। ਕੋਈ ਨਾ, ਸ਼ੁਰੂ ਛੇਤੀ ਹੋ ਜਾਓ।
ਸੋ KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ। ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਵਿਸ਼ਾਲ ਜਿਹੜੀ ਅੱਜ ਸ਼ੋਭਾ ਯਾਤਰਾ ਭਗਵਾਨ ਸ਼੍ਰੀ ਰਾਮ ਮਹਾਰਾਜ ਜੀ ਹੋਣਾਂ ਦਾ ਜਿਹੜਾ ਅੱਜ ਉਹਨਾਂ ਦਾ ਅੱਜ ਜਨਮ ਦਿਹਾੜਾ ਸੀ ਔਰ ਰਾਮ ਨਵਮੀ ਦੇ ਅਵਸਰ ਤੇ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਸ਼ਹਿਰ ਨਕੋਦਰ ਵਿਖੇ ਕੱਢੀ ਗਈ। ਤੋ ਸਾਡੇ ਦਰਮਿਆਨ ਨੇ ਚੇਤਨ ਸ਼ਰਮਾ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਤੋ ਸਰ, ਅੱਜ ਦੀ ਜਿਹੜੀ ਸ਼ੋਭਾ ਯਾਤਰਾ ਦੇ ਬਾਰੇ ਦੱਸੋ, ਕਿੰਨੇ ਵਜੇ ਇਹਦੀ ਜਿਹੜੀ ਸ਼ੁਰੂਆਤ ਹੋਈ?
ਸਰ, ਅੱਜ ਦੀ ਸ਼ੋਭਾ ਯਾਤਰਾ 5 ਵਜੇ ਸਟਾਰਟ ਹੋਈ ਆ ਤੇ ਰਾਤੀ 9:30 ਵਜੇ ਖਤਮ ਹੋਈ ਆ। ਮੈਂ ਸਭ ਤੋਂ ਪਹਿਲਾਂ ਤੇ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਜਿਹੜੀ ਰਾਮਨੌਮੀ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਆ, ਪੂਰੇ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਸਹਿਯੋਗ ਦੇਣ ਦੇ ਲਈ। ਉਹਨਾਂ ਨੇ ਥਾਂ ਥਾਂ ਤੇ ਸਾਡਾ welcome ਕੀਤਾ, ਲੰਗਰ ਲਾਏ। ਮੈਂ ਸਾਰਿਆਂ ਦਾ ਪੂਰੀ ਕਮੇਟੀ ਵੱਲੋਂ ਤੇ ਪ੍ਰਧਾਨ ਨਰੇਸ਼ ਖਾਨ ਜੀ ਵੱਲੋਂ ਧੰਨਵਾਦ ਕਰਦਾ ਹਾਂ।
ਤੋ ਸਰ, ਕਿਸ ਕਿਸ ਤਰ੍ਹਾਂ ਦੇ ਅਰੇਂਜਮੈਂਟ ਰਹੇ, ਪੂਰੇ ਸ਼ਹਿਰ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਗਿਆ?
ਸ਼ਹਿਰ ਵੱਲੋਂ ਵੱਖ-ਵੱਖ ਥਾਂ ਤੇ ਪੁਸ਼ਪ ਵਰਸ਼ਾ ਕੀਤੀ ਗਈ, ਫੁੱਲਾਂ ਨਾਲ ਸਾਡਾ ਸਵਾਗਤ ਕੀਤਾ ਗਿਆ ਤੇ ਸ਼ਹਿਰ 'ਚ ਲੰਗਰ ਲਗਾਏ ਗਏ, ਪਾਣੀ ਦੇ ਲੰਗਰ, ਹੋਰ ਬਹੁਤ ਸਾਰੀਆਂ ਆਈਟਮਾਂ ਦੇ ਲੰਗਰ ਲਗਾਏ ਗਏ ਤੇ ਮੈਂ ਪ੍ਰਸ਼ਾਸਨ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ।
ਤੋ ਸਰ, ਇੱਕ ਜਿਹੜੀ ਵਿਸ਼ਾਲ ਭਗਵਾਨ ਸ਼੍ਰੀ ਰਾਮ ਦੀ ਜਿਹੜੀ ਇੱਕ ਮੂਰਤੀ ਪ੍ਰਤਿਮਾ ਆਪਾਂ ਵੇਖ ਰਹੇ ਹਾਂ, ਝਾਕੀ ਜਿਹੜੀ ਪਾਲਕੀ, ਉਹ ਇੱਕ ਖਿੱਚ ਦਾ ਕਾਰਨ ਬਣੀ। ਇਹ ਪਹਿਲੀ ਵਾਰ ਸ਼ੋਭਾ ਯਾਤਰਾ ਚ ਆਈ ਹੈ ਕਿ ਪਹਿਲੇ ਵੀ ਆਂਦੀ ਹੈ?
ਇਹ ਪਹਿਲੀ ਵਾਰ ਸ਼ੋਭਾ ਯਾਤਰਾ ਚ ਆਈ ਹੈ ਜੀ। ਇਹ ਬੇਸਿਕਲੀ ਵੈਸੇ ਹੈਦਰਾਬਾਦ ਤੋਂ ਨੇ। ਬੜਾ ਸਾਡਾ ਜ਼ੋਰ ਲੱਗਾ ਸੀ ਇਹਨੂੰ ਇੱਥੇ ਲੈ ਕੇ ਆਉਣ ਦੇ ਵਿੱਚ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਇਹਨੂੰ ਇੱਥੇ ਲੈ ਕੇ ਆਉਣ ਦੇ ਵਿੱਚ। ਤੁਸੀਂ ਦੇਖਿਆ ਹੋਣਾ ਵਾ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਹੁਤ ਦਿੱਕਤ ਆਈ, ਪਰ ਭਗਵਾਨ ਰਾਮ ਦੀ ਕਿਰਪਾ ਦੇ ਨਾਲ ਜਿਹੜਾ ਆਪਣਾ ਇਹ ਕਾਰਜ ਸੀਗਾ ਸੰਪੂਰਨ ਹੋਇਆ। ਇਹ ਝਾਕੀ ਬਹੁਤ ਖਿੱਚ ਦਾ ਕਾਰਨ ਬਣੀ ਆ ਜੀ।
ਸੋ ਜਿਹੜੇ ਇਸ ਵਾਰ ਸ਼ੋਭਾ ਯਾਤਰਾ ਦੇ ਜਿੰਨੇ ਅਰੇਂਜਮੈਂਟ ਹੈ, ਕਿਹੜੀ ਕਮੇਟੀ ਵੱਲੋਂ ਕੀਤੇ ਗਏ ਸਨ?
ਇਹ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਕੀਤੇ ਗਏ ਸੀ।
ਧੰਨਵਾਦ ਜੀ। ਸੋ ਐਂਡ ਵਿੱਚ ਕੀ ਸੁਨੇਹਾ ਦਿਓਗੇ, ਮੈਸੇਜ ਕੀ ਦਿਓਗੇ ਤੁਸੀਂ?
ਮੈਂ ਭਗਵਾਨ ਰਾਮ ਦੀ ਕਿਰਪਾ ਦੇ ਨਾਲ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਆਸ ਕਰਦਾ ਹਾਂ ਸਾਡੇ ਆਉਣ ਵਾਲੇ ਕਾਰਜ, ਸਾਡੇ ਆਉਣ ਵਾਲੇ ਕਾਰਜਕ੍ਰਮ, ਆਉਣ ਵਾਲੀਆਂ ਸ਼ੋਭਾ ਯਾਤਰਾ ਦੇ ਵਿੱਚ ਸਾਨੂੰ ਇੱਦਾਂ ਹੀ ਸ਼ਹਿਰ ਦਾ ਭਰਵਾਂ ਹੁੰਗਾਰਾ ਮਿਲਦਾ ਰਹੇਗਾ।
ਧੰਨਵਾਦ ਜੀ। ਸੋ ਇਹ ਸਨ ਚੇਤਨ ਸ਼ਰਮਾ ਜੀ, ਜਿਨ੍ਹਾਂ ਨੇ ਪੂਰੀ ਸ਼ੋਭਾ ਯਾਤਰਾ ਬਾਰੇ ਤਫਸੀਲ ਦੇ ਵਿੱਚ ਜਾਣਕਾਰੀ ਦਿੱਤੀ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ, ਅੱਗੇ ਦੀਆਂ ਤਸਵੀਰਾਂ ਬਿਲਕੁਲ ਤਾਜ਼ਾ ਔਰ live ਤੁਹਾਨੂੰ ਵਿਖਾਵਾਂਗੇ। ਦਿਖਾ ਦਿਓ ਸਰ। ਸ਼ਰਮੇ ਨਹੀਂ ਤੁਸੀਂ? ਚਲੋ ਆਹ ਫੜੋ ਮਾਈਕ। ਬੋਲਣਾ। ਮਾਈਕ ਚੱਲਦੇ ਪਏ ਆ, ਮਾਈਕ ਮੇਰੇ ਦੋਨੋਂ ਚੱਲਦੇ ਆ। ਬੋਲਣ ਨੂੰ ਮੁਬਾਰਕਾਂ ਦੇਣੀਆਂ, ਹੋਰ ਕੀ ਦੇਣਾ ਤੁਸੀਂ? ਫੜੋ। ਆਇਓ। ਆ ਰਹਿਣ ਦਿਓ ਪਿੱਛੇ, ਕੋਈ ਗੱਲ ਨਹੀਂ, ਇੱਥੇ ਗੱਲ ਕਰ ਲੈਂਦੇ ਹਾਂ। ਸੋ ਸਾਡੇ ਦਰਮਿਆਨ ਸੀਨੀਅਰ ਪੱਤਰਕਾਰ ਰੋਹਿਤ ਪੁਰੀ ਜੀ ਵੀ ਜੁੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪੁਰੀ ਸਾਹਿਬ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ KD world channel ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਸਾਡੇ ਇੱਕ ਨਿੱਕੇ ਫੋਨ ਕਰਕੇ ਸਾਡੀ ਸ਼ੋਭਾ ਯਾਤਰਾ ਕਵਰਿੰਗ ਕਰਨ ਇੱਥੇ ਆਏ ਨੇ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮ ਨੌਮੀ ਜੀ ਦੀ ਸ਼ੋਭਾ ਯਾਤਰਾ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਕੱਢੀ ਗਈ ਹੈ, ਜੋ ਕਿ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਅੰਤ ਸਬਜ਼ੀ ਮੰਡੀ ਸ਼੍ਰੀ ਦੇਵੀ ਤਲਾਬ ਮੰਦਿਰ ਅਜੇ ਚੌਂਕ ਵਿਖੇ ਸਮਾਪਤ ਹੋਈ ਹੈ। ਸੋ ਰੰਗ ਬਰੰਗੀਆਂ ਲਾਈਟਾਂ ਸਜੀਆਂ ਹੋਈਆਂ ਨੇ, ਹਰ ਥਾਂ ਤੇ ਲੰਗਰ ਲੱਗੇ ਹੋਏ ਸੀਗੇ, ਲੋਕਾਂ ਦੇ ਬਹੁਤ ਹੀ ਉਤਸ਼ਾਹ ਸੀਗਾ ਜੀ। ਇਹ ਰਾਮਨੌਮੀ ਹਰ ਸਾਲ ਹੀ ਇੱਥੋਂ ਕੱਢੀ ਜਾਂਦੀ ਸ਼ੋਭਾ ਯਾਤਰਾ। ਸੋ ਰਾਮਨੌਮੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਸਰ, ਇਹ ਜਿਹੜੀਆਂ ਇੰਤਜ਼ਾਮੀਆਂ ਕੀਤੀਆਂ ਜਾਂਦੀਆਂ, ਤਿਆਰੀਆਂ ਜਿਹੜੀਆਂ ਪੂਰੀਆਂ ਸ਼ੋਭਾ ਯਾਤਰਾ ਦੀਆਂ, ਕਿਹੜੀ ਕਮੇਟੀ ਵੱਲੋਂ ਕੀਤੀਆਂ ਜਾਂਦੀਆਂ ਨੇ?
ਸਰ, ਇਹ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ, ਜੋ ਕਿ ਮਹਾਸ਼ਿਵਰਾਤਰੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਵੀ ਕੱਢੀ ਜਾਂਦੀ ਆ, ਉਸ ਤੋਂ ਬਾਅਦ ਸ਼੍ਰੀ ਰਾਮ ਨੌਮੀ ਜੀ ਦੀ ਵੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਆ। ਇਹ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਵਾ ਜੀ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਵਾ ਜੀ। ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ।
ਸੋ ਹਲਕਾ ਨਕੋਦਰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਕੀ ਮੈਸੇਜ, ਕੀ ਸੁਨੇਹਾ ਦਿਓਗੇ?
ਸਰ, ਅਸੀਂ ਸੰਦੇਸ਼ ਤਾਂ ਇਹੀ ਦੇਣਾ ਚਾਹਾਂਗੇ ਕਿ ਜੋ ਕਿ ਸਾਡੇ ਨਕੋਦਰ ਸ਼ਹਿਰ ਦੇ ਵਿੱਚ ਦੋ ਸ਼ੋਭਾ ਯਾਤਰਾ ਅਸੀਂ ਕੱਢਦੇ ਹਾਂ ਜੀ, ਤੇ ਸ਼ੋਭਾ ਯਾਤਰਾ ਵਿੱਚ ਹੁੰਮ ਹੁਮਾ ਕੇ ਪਹੁੰਚਣ, ਹੁੰਮ ਹੁਮਾ ਕੇ ਪਹੁੰਚਣ ਜੀ ਤੇ ਭੋਲੇ ਸ਼ੰਕਰ ਦੇ ਆਸ਼ੀਰਵਾਦ ਪ੍ਰਾਪਤ ਕਰਨ।
ਧੰਨਵਾਦ ਜੀ। ਸੋ ਇਹ ਸਨ ਸੀਨੀਅਰ ਪੱਤਰਕਾਰ ਰੋਹਿਤ ਪੁਰੀ ਜੀ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ। ਇਸ ਤੋਂ ਬਾਅਦ ਅਗਲੀਆਂ ਵੀ ਜਿਹੜੀਆਂ ਬਿਲਕੁਲ ਤਾਜ਼ਾ ਔਰ live ਤਸਵੀਰਾਂ ਤੁਹਾਨੂੰ ਵਿਖਾਵਾਂਗੇ ਔਰ ਪਰਫਾਰਮੈਂਸ ਹੈ ਜੀ ਬੈਂਡ ਦੀ। ਔਰ ਇਹ ਜਿਹੜੀ ਭਗਵਾਨ ਸ਼੍ਰੀ ਰਾਮ ਦੀ ਪ੍ਰਤਿਮਾ ਤੁਸੀਂ ਵੇਖ ਰਹੇ ਹੋ, ਇਹ ਅੱਜ ਦੀ ਸ਼ੋਭਾ ਯਾਤਰਾ ਦੇ ਵਿੱਚ ਜਿਹੜੀ ਖਿੱਚ ਦਾ ਕਾਰਨ ਬਣੀ ਰਹੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਤਸਵੀਰਾਂ ਬਿਲਕੁਲ ਪੂਰੀ ਕਲੋਜ਼ ਕਰਕੇ ਵਿਖਾ ਦਿੱਤੀਆਂ ਜਾਣ। ਸਾਰੇ ਐਂਗਲ ਤੋਂ ਦਿਖਾ ਦੇ, ਘੁਮਾ ਕੇ।
ਖਾਲੀ ਮਿੱਟੀ ਭਰੀ ਹੋਈ ਤਾਂ।
ਹਾਂ, ਕਹੀਂ ਕਰੋ। ਸੋ ਪਿਆਰੀ ਸਾਧ ਸੰਗਤ ਜੀ, ਦਰਸ਼ਨ ਤੁਸੀਂ ਕਰ ਰਹੇ ਹੋ ਭਗਵਾਨ ਸ਼੍ਰੀ ਰਾਮ ਮਹਾਰਾਜ ਜੀ ਦੇ ਔਰ ਸਬਜ਼ੀ ਮੰਡੀ ਨਕੋਦਰ ਦੀਆਂ ਬਿਲਕੁਲ ਤਾਜ਼ਾ ਔਰ live ਤਸਵੀਰਾਂ ਤੁਸੀਂ ਵੇਖ ਰਹੇ ਹੋ ਸਿਰਫ ਅਤੇ ਸਿਰਫ KD world Punjabi channel ਦੇ ਮਾਧਿਅਮ ਰਾਹੀਂ। ਆ ਲਾਈਟਨਿੰਗ ਸਾਰੀ ਦਿਖਾ ਦੇ, ਅੰਦਰ ਮੰਦਰ ਵਾਲੀਆਂ ਤਸਵੀਰਾਂ ਵੀ ਕਿੱਥੇ? ਆ ਦਿਖਾ ਦੇ, ਬੈਠੇ ਸਾਰੇ ਬੰਦੇ ਜੀ। ਤੁਸੀਂ ਅੱਜ ਵੀ ਇੱਥੇ ਰਹੇ?
ਕੱਲ ਵੀ ਨਹੀਂ ਆਏ।
ਜੈ ਸ਼੍ਰੀ ਰਾਮ ਜੀ। ਮੈਂ ਨਾ ਕੱਲ ਵੀ ਅਸਲ 'ਚ ਕਿਤੇ ਗਿਆ ਹੋਇਆ ਸੀਗਾ, ਅੱਜ ਵੀ ਜਲੰਧਰ ਹੀ ਸੀਗੇ। ਹਾਂਜੀ, ਕੀ ਹਾਲ ਭਾਜੀ? ਮੈਂ ਕਿਹਾ ਥੋੜੀ ਜਿਹੀ ਫੁਟੇਜ ਦਿਖਾ ਆਈਏ।
ਵਧੀਆ ਹੋ ਗਿਆ।
ਤੇ ਤਾਂ ਕਿੱਦਾਂ? ਅੱਜ ਲਾਏ ਸ਼ਬਦ ਵਗੈਰਾ ਫਿਰ?
ਸ਼ਬਦ ਨਹੀਂ, ਅੱਜ ਤੇ ਬੈਂਡ ਹੀ ਸੀ, ਬੈਂਡ ਤੇ ਕਿੱਥੇ।
ਅੱਛਾ।
ਰਾਤੀ ਲਾਏ ਜਦ ਇਹ ਥੱਲੇ ਨੂੰ ਕੀਤਾ।
ਚਲੋ ਆ ਜਾਓ ਫਿਰ, ਬਾਈਟ ਦੋ, live ਚੱਲਦਾ ਪਿਆ।
ਚਲ ਗਿਆ ਮੁੰਡੇ ਹੁਣ।
ਉਹ ਉੱਥੇ ਖੜ ਜਾਓ।
ਪ੍ਰਧਾਨ ਤੋਂ ਲੈ ਲਓ।
ਤੁਹਾਨੂੰ ਮੈਂ ਭੇਜੀ ਉਹ ਬੈਂਡ ਦੀ।
ਆ ਫੋਟੋ ਤੇ ਇੱਕ ਮਿੰਟ, ਮਾਈਕ ਥੱਕ ਗਿਆ ਮੈਂ। ਦਿਖਾ ਦੇ, ਦਿਖਾ ਦੇ। ਚਲੋ ਮੱਥਾ ਟੇਕ ਲਈਏ। ਜੈ ਸ਼੍ਰੀ ਰਾਮ।
ਨਹੀਂ, ਖਾਣਾ ਨਹੀਂ ਕੁਛ, ਘਰੋਂ ਖਾ ਕੇ ਆਏ।
ਮੈਂ 6 ਵਜੇ ਇੱਕ ਪਲੇਟ ਪਵਾ ਲਾ।
ਭਾਜੀ, ਮੈਂ ਨਹੀਂ ਕੁਛ ਖਾਣਾ। ਲੈ, ਮੈਂ ਬਹੁਤ ਸ਼ੂਟ ਕਰ ਦਵਾਂ। ਕਰ ਦੇ। ਕੀ ਹਾਲ ਚਾਲ ਜੀ? ਤੁਸੀਂ ਬੋਲਦੇ ਹੋ ਨਾ ਮਾਈਕ ਦੇ ਵਿੱਚ? ਠੀਕ। ਆਹ ਜਿਹੜਾ ਲੰਗਰ ਲੱਗਾ ਹੋਇਆ?
ਜਿਹੜੀ ਸ਼ੋਭਾ ਯਾਤਰਾ ਆਪਣਾ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਲੰਗਰ ਦੀ ਸੇਵਾ ਲੱਗੀ।
ਸੋ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਇਹ ਜਿਹੜੀ ਲੰਗਰ ਦੀ ਸੇਵਾ ਤੁਸੀਂ ਵੇਖ ਰਹੇ ਹੋ ਸ਼੍ਰੀ ਰਾਮ ਨਵਮੀ ਦੇ ਅਵਸਰ ਤੇ, ਬਿਲਕੁਲ ਤਾਜ਼ਾ live ਤਸਵੀਰਾਂ। ਔਰ ਇਹ ਜਿਹੜੀ ਸੇਵਾ ਅੱਜ ਦੀ ਲੰਗਰ ਦੀ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਇਹ ਜਿਹੜੀ ਕੀਤੀ ਜਾ ਰਹੀ ਹੈ। ਸੋ ਸਾਰੇ ਸੇਵਾਦਾਰ ਵੀਰ ਲਗਾਤਾਰ ਆਪਣੀ ਸੇਵਾ ਨਿਭਾ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਆ ਲਓ, ਮੁਬਾਰਕਾਂ ਦੇ ਦਿਓ ਨਾ ਤੁਸੀਂ ਇਹਦੇ ਵਿੱਚ।
ਸਭ ਤੋਂ ਪਹਿਲਾਂ ਮੈਂ ਅੱਜ ਦੇ ਜਿਹੜੇ ਚੈਨਲ ਵਾਲੇ ਸਾਡੇ ਕੋਲ ਪਹੁੰਚੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਇਹ ਜਿਹੜੀ ਰਾਮ ਨੌਮੀ ਸ਼ੋਭਾ ਯਾਤਰਾ ਕੱਢੀ ਗਈ ਆ, ਸਾਰੇ ਸ਼ਹਿਰ ਦੇ ਸਹਿਯੋਗ ਨਾਲ ਕੱਢੀ ਗਈ ਆ ਤੇ ਸਾਨੂੰ ਬਹੁਤ ਖੁਸ਼ੀ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਤੇ ਚੱਲੀਏ। ਇਹ ਜਿਹੜਾ ਲੰਗਰ ਦੀ ਸੇਵਾ ਸ਼੍ਰੀ ਗੁਰੂ ਕਲਾ ਮੰਚ ਰਜਿਸਟਰਡ, ਜੋ ਕਿ ਰਾਤਰੀ ਰਾਮਲੀਲਾ ਦਿਖਾਉਂਦੇ ਆ, ਉਹਨਾਂ ਨੇ ਲੰਗਰ ਦੀ ਸੇਵਾ ਕੀਤੀ ਆ ਔਰ ਸ਼ਹਿਰ ਦੇ ਸਹਿਯੋਗ ਨਾਲ ਇਹ ਸੇਵਾ ਹੋਈ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ। ਪ੍ਰਭੂ ਇਹਨਾਂ ਦੀ ਮਨੋਕਾਮਨਾ ਪੂਰੀਆਂ ਕਰਨ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਰਕੇਸ਼ ਕੁਮਾਰ ਗੁਪਤਾ ਜੀ, ਮੈਂਬਰ ਗੁਰੂ ਕਲਾ ਮੰਚ ਨਕੋਦਰ।
ਸੋ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਦੇ ਅਰੇਂਜਮੈਂਟ, ਇੰਤਜ਼ਾਮੀਆ ਕਿਸ ਤਰ੍ਹਾਂ ਦੀਆਂ ਰਹੀਆਂ?
ਇਹ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਜੀ ਅਰੇਂਜਮੈਂਟ ਹੋਇਆ ਵਾ। ਸਾਰੇ ਤਨ ਮਨ ਧਨ ਦੇ ਨਾਲ ਉਹਨਾਂ ਨੇ ਸਾਨੂੰ ਸੇਵਾ ਦਿੱਤੀ ਆ ਔਰ ਜੋ ਵੀ ਸੇਵਾ ਹੋਈ ਆ, ਅਸੀਂ ਸਾਰੇ ਸ਼ਹਿਰ ਦੇ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਤਿਲ ਫੁੱਲ ਤਿੰਨ ਜੋ ਵੀ ਦਿੱਤਾ ਵਾ, ਉਹ ਅਸੀਂ ਇੱਥੇ ਲੰਗਰ ਦੀ ਸੇਵਾ ਵਿੱਚ ਹੋਰ ਵੀ ਜੋ ਵੀ ਖਰਚੇ ਹੋਏ ਆ, ਸਾਰੇ ਰਲ ਮਿਲ ਕੇ ਸ਼ਹਿਰ ਦੇ ਸਹਿਯੋਗ ਨਾਲ ਕੀਤਾ। ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼੍ਰੀ ਗੁਰੂ ਕਲਾ ਮੰਚ ਨਕੋਦਰ ਰਜਿਸਟਰਡ।
ਧੰਨਵਾਦ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਅੱਜ ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਸ਼੍ਰੀ ਰਾਮ ਨਵਮੀ ਦੇ ਅਵਸਰ ਦੇ ਵਿੱਚ ਅੱਜ ਸ਼ਹਿਰ ਨਕੋਦਰ ਔਰ ਪੰਜਾਬ ਦੇ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਇਹ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ। ਸੋ ਦਰਸ਼ਨ ਤੁਸੀਂ ਕਰ ਰਹੇ ਹੋ। ਸੋ ਸਾਹਮਣੇ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਸੋ ਪਿਆਰੀ ਸਾਧ ਸੰਗਤ ਜੀ, ਤਸਵੀਰਾਂ ਤੁਸੀਂ ਵੇਖ ਰਹੇ ਹੋ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਅੱਜ ਜਿਹੜੀ ਰਾਮ ਨਵਮੀ ਦੇ ਅਵਸਰ ਤੇ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਸੋ ਵੱਖ-ਵੱਖ ਜਿਹੜੇ ਸ਼ਹਿਰ ਨਕੋਦਰ ਦੇ ਆਪਾਂ ਕਹਿ ਸਕਦੇ ਹਾਂ ਕਿ ਚੌਂਕ ਨੇ, ਸੋ ਇਸ ਸ਼ੋਭਾ ਯਾਤਰਾ ਦੇ ਨਾਲ ਜਿਹੜੇ ਚੌਂਕਾਂ ਦੇ ਵਿੱਚ ਭ੍ਰਮਣ ਕੀਤਾ ਗਿਆ। ਸੋ ਭਗਵਾਨ ਸ਼੍ਰੀ ਰਾਮ ਦੀ ਜਿਹੜੀ ਇਹ ਪ੍ਰਤਿਮਾ, ਵਿਸ਼ਾਲ ਪ੍ਰਤਿਮਾ ਜਿਹੜੀ ਅੱਜ ਦੀ ਸ਼ੋਭਾ ਯਾਤਰਾ ਦੇ ਵਿੱਚ ਖਿੱਚ ਦਾ ਕਾਰਨ ਬਣੀ ਰਹੀ। ਸੋ ਬਿਲਕੁਲ ਤਾਜ਼ਾ ਔਰ LIVE ਤਸਵੀਰਾਂ ਤੁਸੀਂ ਵੇਖ ਰਹੇ ਹੋ ਸਬਜ਼ੀ ਮੰਡੀ ਨਕੋਦਰ ਵਿਖੇ ਦੀਆਂ। ਸੋ ਪਿਆਰੇ ਵੀਰੋ, ਹੁਣ ਤੋਂ ਥੋੜਾ ਸਮਾਂ ਬਾਅਦ ਜਿਹੜੀ ਬੈਂਡ ਦੀ ਪਰਫਾਰਮੈਂਸ ਤੁਸੀਂ ਵੇਖੋਗੇ।
ਸੋ ਪਿਆਰੇ ਵੀਰੋ, ਇਹ ਜਿਹੜੀ ਤੁਸੀਂ ਝਾਕੀ ਵੇਖ ਰਹੇ ਹੋ, ਇਹ ਰਾਘਵ ਮਹਾਕਾਲ ਆਰਟ ਗਰੁੱਪ ਵੱਲੋਂ ਜਿਹੜੀ ਇਹ ਪੇਸ਼ ਕੀਤੀ ਗਈ। ਸੋ ਵੀਰ ਹੋਣਾਂ ਦਾ ਜਿਹੜਾ ਇਹ ਕਪੂਰਥਲਾ ਤੋਂ ਇਹ ਜਿਹੜਾ ਗਰੁੱਪ ਆਇਆ ਹੋਇਆ ਹੈ।